ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਬਾਈ ਉਸਮੇ ਪਹੁੰਚ ਚੁੱਕੇ ਆ ਬਾਈ ਸੋਨੀ ਕੋਲ ਜੀ। ਦੇਖੋ ਅੱਜ ਵੀ ਬਾਈ ਕੋਲ ਤਿੰਨ ਚਾਰ ਦੇ ਲਗਭਗ ਪਸ਼ੂ ਸੇਲ ਆ ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ, ਕੀ ਹਾਲ ਜੀ?
ਹੋਰ ਬਾਈ ਜੀ?
ਠੀਕ ਠਾਕ, ਵਧੀਆ ਜੀ।
ਸਭ ਠੀਕ ਠਾਕ ਜੀ?
ਠੀਕ ਠਾਕ ਐ, ਗੇਮੋਂ ਗਏ ਮੈਂ ਜੀ।
ਵਧੀਆ ਚੱਲ ਗਿਆ।
ਵਧੀਆ ਵਧੀਆ ਚੱਲੀ ਜਾਂਦਾ।
ਅੱਜ ਬਾਈ ਜੀ ਫਿਰ ਕਿੰਨੀਆਂ?
ਅੱਜ ਤਿੰਨ ਨਾ ਗਿਆ ਸੰਦੀਪਾ।
ਮੈਂ ਨਹੀਂ ਸਿੰਗਲ ਦੇ।
ਨਹੀਂ, ਮੈਂ ਸਿੰਘ ਨਹੀਂ ਹਿਲਦਾ।
ਅੱਛਾ, ਨਹੀਂ ਹੈ।
ਹਾਂਜੀ।
ਦੁੱਧ ਕਿੰਨਾ ਜੀ?
ਦੁੱਧ ਸੰਦੀਪਾ 12 ਕਿਲੋ ਆਏ ਮਿੰਤੀ ਦਾ, ਪਰ ਆਪਾਂ 11 ਦੱਸ ਕੇ ਦੇਣੀ ਆ।
ਅੱਛਾ, 11 ਲਹਾ ਸ਼ੰਭੂ ਦਿਖਾ ਥਾਂ ਲੈ ਮੈਂ ਕਰਾਂ।
ਜਿਹੜਾ ਐ ਖੁੱਲਾ ਹੋਊਗਾ, ਜਿਹੜਾ ਮੰਨ ਕੇ ਭਾਵੇਂ ਕੋਈ।
ਲਓ ਜੀ, ਆ ਲੈ ਜੋ ਆਪ ਸਮਾਇਆ ਵਧੀਆ।
ਓਕੇ ਜੀ, ਓਕੇ।
ਬੱਚਾ ਮਗਰ ਜੀ
ਚਵਾ ਬੱਚਾ ਮਗਰ ਕੱਟਾ ਜੀ।
ਆ ਕਟਾ ਨਾ ਜੀ।
ਹਾਂਜੀ।
ਚਲੋ ਤੋਰੋ ਬਾਈ ਜੀ, ਕਿੰਨੇ ਟਾਈਮ ਦਾ ਹੋਊਗਾ?
ਇਹਨੂੰ ਅੱਜ ਅੱਠਵਾਂ ਦਿਨ ਹੈਗਾ ਸੰਦੀਪਾ।
ਫਿਰ ਚਲੋ ਅਜੇ ਵਧੂਗੀ, ਅਜੇ ਮੈਲੇ ਮੂਲੇ ਮਾਰਨਾ।
ਹਾਂਜੀ।
ਲਓ ਜੀ ਵੇਖੋ, ਮੀਣੀ ਆ ਪਰ ਸਿੰਗ ਨਹੀਂ ਹਿਲਦੇ, ਮੈਂਹ ਚੰਗੀ ਆ। ਦੇਖੋ ਜਰਾ। ਹਾਂ ਬਸ ਠੀਕ ਹੈ। ਬੜਾ ਸਿੰਗ ਸੁੰਗ ਦਿਖਾ ਦੇ, ਮੂੰਹ ਮਾ ਦਿਖਾ ਦੇ। ਠੀਕ ਹੈ, ਚਲੋ। ਗੱਲ ਵੀ ਕੋਈ ਮਾਲ ਘੱਟ ਹੀ ਲੱਭਦਾ ਨਾ ਜੀ।
ਹਾਂ, ਨਹੀਂ ਹੁਣ ਮਿਲਦਾ ਪਊਗਾ ਸੰਦੀਪਾ।
ਹਾਂ ਬਸ ਬਸ ਓਕੇ ਹੈ ਕੰਮ।
ਹਾਂ, ਮਿਲਦਾ ਪਊਗਾ ਹੁਣ।
ਹਾਂਜੀ ਫਿਰ ਬਾਈ ਜੀ।
ਮੁੱਲ ਤੇ ਸੰਦੀਪਾ 90 ਕਰਦੇ ਆ, ਦੋ ਹੀ ਛੱਡ ਦਈਏ ਮੈਂ ਦੇਣਾ,
ਹਾਂਜੀ, 88,000
ਬਾਕੀ ਤੂੰ ਕਰ ਦੇ, ਤੂੰ ਇਹ ਕਹਿ ਦੇ ਫਿਰ ਆਪੇ ਹੀ ਕਹਿ ਦੇ।
ਜਾਣ ਦੋ ਆਪਣੀ ਆ ਜੈ ਜੀ, ਜਾਣ 85 ਜਾਣ ਦੇ, ਜਾਣ ਦੇ, ਕੋਈ ਨਹੀਂ। ਹਾਂ ਇਹ ਜੀ
ਇਹ ਗੱਭਣ ਆ ਸੰਦੀਪਾ।
ਅੱਛਾ ਗੱਭਣ।
ਇਹਨੇ ਪਹਿਲਾਂ ਨੇ ਸੰਦੀਪਾ ਤੇ 12 ਕਿਲੋ ਚਵਾਇਆ, ਹੁਣ ਆਪਾਂ ਨੂੰ ਨਹੀਂ ਪਤਾ ਇਹਨੇ 10 ਚਵਾਇਆ ਵਾ, ਪਰ ਕਹਿਣ ਦੇ ਮੁਤਾਬਕ ਆ।
ਨਹੀਂ ਮੈਂ ਪਤਾ ਕਰ ਲਾ ਜੋ ਮਰਜ਼ੀ ਹੈ, ਮੈਂ ਬੜੀ ਚੰਗੀ ਆ।
ਹਾਂਜੀ, ਹੈ ਜਾਨ ਨਸਲ ਬਹੁਤ ਐ ਕਿਤੇ।
ਹਾਂ ਜੈਡ ਬਲੈਕ ਸ਼ੰਭੂ ਖਿੱਚ ਫੋਟੋ।
ਹਾਂ
ਹਾਂ ਵੇ ਵੇਖ ਇਹ ਵਾਲੂ ਬੜਾ ਸੋਹਣਾ, ਪਰ ਲੈ ਜੂ ਟਾਈਮ ਆ ਜੀ 8 ਦਿਨ ਹੈ।
ਹਾਂਜੀ, ਲੈ ਜੂ ਹਲੇ 8 ਦਿਨ ਲੈ ਜੂਗੀ ਸੰਦੀਪਾ।
ਪਰ ਜੈਡ ਬਲੈਕ ਕਾਲੀ ਸ਼ਾਹ ਪੂਰੀ ਹੈ। ਦੇਖੋ ਇਹ ਵੀ ਤੋਰੋ, ਦਰਮਿਆਨੇ ਕਰਦੇ ਆ ਜੀ। ਤੇ ਵੇਖੋ ਕਰਾ ਦੇ ਆ ਬਸ ਠੀਕ ਆ। ਕੱਟ ਕੁੱਟ ਚੰਗਾ ਲੈ ਮੇਰਾ ਥੱਲੇ। ਹਾਂ ਚਲੋ ਓਕੇ ਬਾਈ ਜੀ, ਬਿਲਕੁਲ।
ਓਕੇ ਜੀ, ਓਕੇ ਐਨ।
ਆ ਜਾਓ ਆ ਜਾਓ ਆ ਜਾਓ। ਬਸ ਲੈ ਆਓ ਜੀ। ਚਲੋ ਇੱਕ ਫਿਰ ਦਿਖਾ ਦੇ ਤੁਹਾਨੂੰ। ਹਾਂਜੀ
ਇਹਦਾ ਮੁੱਲ ਤੇ 85 ਕਰਦੇ ਆ ਜੀ,
ਹਾਂ,
80 ਦੀ ਦੇ ਦਈਏ, ਛੱਡ ਦਾਂਗੇ ਜਾਂ
ਦੋ ਹੀ ਹੋਰ ਜਾਣ ਦੋ, 78,000 ਦੀ ਬਿਲਕੁਲ ਭਾ ਜਾਇਜ਼ ਹੀ ਆ, ਛੱਡ ਦੋ ਬਿਲਕੁਲ।
ਮੈਂ ਜਾਇਜ਼ ਹੀ ਆ ਸੰਦੀਪਾ, ਤਿਆਰ ਹੋਈ 85 ਨੂੰ ਵੇਚਦੀ ਆ।
ਨਹੀਂ ਨਹੀਂ ਜਾਣ ਦੋ ਜਾਣ ਦੋ, ਨਹੀਂ ਠੀਕ ਆ।
ਚਲੋ ਕੋਈ ਭੈਣ ਭਰਾ ਰੋਟੀ ਲੈ ਲੂ ਅਗਲਾ ਵੀ।
ਇਹ ਗੱਭਣ ਹੈ ਜੀ?
ਨਹੀਂ, ਇਹ ਸੂਈ ਹੈ ਜੀ।
ਅੱਛਾ
ਇਹ ਤੋਂ ਸੰਦੀਪਾ ਦੁੱਧ ਹੋਊਗਾ 14 ਕਿਲੋ, ਪਰ ਇਹ ਵੀ ਆਪਾਂ 12 ਕਿਲੋ ਦੱਸ ਕੇ ਖਿਲਾਵਾਂਗੇ।
ਹਾਂਜੀ, 12 ਕਿਲੋ ਦੇ ਲਗਭਗ ਜੀ। ਤੇ ਵੇਖੋ ਬੱਚਾ ਜੀ, ਉਹ ਵੇਖੋ ਬੱਚੀ।
ਬੱਚਾ ਉਹ ਅੱਛੀ ਜੋ ਮਗਰ।
ਕਿੰਨੇ ਟਾਈਮ ਦਾ ਹੋਊ ਬਾਈ ਜੀ ਇਹ?
ਇਹ ਪਤਾ ਨਹੀਂ 15 ਦੀ ਆ ਕਿ 18 ਦੀ ਆ ਕਿ 20 ਦੀ ਹੋਵੇ, ਇਹ ਅਗਲਾ ਵੇਖ ਲਵੇ ਹੁਣ।
ਹਾਂਜੀ ਵੇਖ ਲਓ, ਆ ਚੈੱਕ ਕਰੋ, ਜਦੋਂ ਮਰਜ਼ੀ ਲਾ ਲਓ ਹੁਣ।
ਉਹ ਚਵਾਈ ਦੀ ਵਧੀਆ।
ਚਵਾਈ ਓਕੇ ਹੋ ਗਈ ਜੀ।
ਆ ਜਾਓ, ਆ ਜਾਓ।
ਚਵਾਈ ਦੀ ਨਹੀਂ ਮਾੜੀ ਹੋਊਗੀ ਕੋਈ ਵੀ ਡੰਗਰ।
ਆ ਜਾਓ। ਹਾਂਜੀ ਬਾਈ ਜੀ ਫਿਰ।
ਇਹਦਾ ਮੁੱਲ ਤੇ 50 ਕਰ ਲਈਏ।
ਹਾਂਜੀ।
ਮੈਂ ਤਾਂ ਦੋ ਹੀ ਛੱਡ ਦਈਏ।
45 ਦੀ।
ਦੇ ਦਾਂਗੇ ਜੀ।
ਹੋਰ ਹੋ ਜਾਊਗਾ।
ਹਜ਼ਾਰ ਛੱਡ ਦਾਂਗੇ।
44,000 ਜਾਣ ਦਿਓ। ਚਲੋ ਦੇਖੋ ਜੀ, ਤਿੰਨ ਪਸ਼ੂ ਆ ਬਾਈ ਇਹਨਾਂ ਕੋਲ, ਪਰ ਮੇਰਾ ਵੀਰ ਇੱਥੇ ਆ ਗਿਆ ਤਾਂ ਚੈੱਕ ਕਰਕੇ ਲੈ ਕੇ ਜਾਏ ਜਿਹਨੇ ਵੀ ਲੈ ਕੇ ਜਾਣਾ, ਪਰ ਪਸ਼ੂ ਚੰਗੇ ਆ, ਸੋਹਣੇ ਆ।
ਹਾਂ।
ਇੱਕ ਲੈਵਲ ਉਹ ਫਿਰ ਦਿਖਾ ਦਿਓ ਬਾਈ ਜੀ ਦਾ। ਆ ਦੇਖੋ, ਵੇਖੋ, ਚੰਗੀ ਮੈਮ ਆ। ਬਾਕੀ ਆਦਾ ਭਾਈ ਚੈੱਕ ਕਰਕੇ ਨਾ ਬਾਈ ਜੀ।
ਬਸ ਬਸ।
ਹਾਂਜੀ ਹਾਂ, ਚਲੋ ਹੋਰ ਬਾਈ ਜੀ?
ਠੀਕ ਠਾਕ, ਵਧੀਆ ਜੀ।
ਬੋਲ ਦੋ ਨੰਬਰ ਜੀ।
ਨੰਬਰ ਆਪਣਾ ਹੈਗਾ 99157 88041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੋਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।